Bhagwant Maan ਸਰਕਾਰ ਨੇ ਪੰਜਾਬ ਦੇ ਲੋਕਾਂ ਦਾ ਕਚੂੰਬਰ ਕੱਢ ਕੇ ਰੱਖ ਦਿੱਤਾ ਹੈ। ਹੁਣ ਨਵਾਂ ਵਿੱਤੀ ਬੋਝ ਪਾ ਦਿੱਤਾ ਹੈ, ਪੰਜਾਬ ਦੇ ਲੋਕਾਂ ਨੂੰ ਹਾਈ ਵੋਲਟੇਜ ਝਟਕਾ ਦੇ ਦਿੱਤਾ ਹੈ। ਕੀ ਮਸਲਾ, ਇਸ ਤੇ ਬਹੁਤ ਅਹਿਮ ਜਿਹੜੀ ਆ ਗੱਲਬਾਤ ਅਸੀਂ ਕਰਨ ਜਾ ਰਹੇ ਹਾਂ ਔਰ ਇਹਦਾ ਕੀ ਨੁਕਸਾਨ, ਕੀ ਫਾਇਦਾ ਜਿਹੜਾ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਦੇਖਣ ਨੂੰ ਜਿਹੜਾ ਉਹ ਮਿਲ ਸਕਦਾ ਹੈ, ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਾਂਗੇ। ਉਧਰ NDPS ਮਸਲਿਆਂ ਨੂੰ ਲੈ ਕੇ Bhagwant Maan ਸਰਕਾਰ ਦੇ ਖਿਲਾਫ ਸਖਤ ਰੁਖ ਅਪਣਾਇਆ ਹਾਈ ਕੋਰਟ ਦੇ ਵੱਲੋਂ। ਕੀ ਕੁਝ ਕਹਿੰਦੀ ਹੈ ਹਾਈ ਕੋਰਟ ਔਰ Bhagwant Maan ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਨੇ ਪੰਜਾਬ ਚੋਂ ਨਸ਼ੇ ਖਤਮ ਕਰਨ ਦੇ, ਔਰ ਪਿਛਲੀ 15 ਅਗਸਤ ਤੇ ਕਿਹਾ ਸੀ ਕਿ ਇਸ 15 ਅਗਸਤ ਤੱਕ ਨਸ਼ੇ ਖਤਮ ਕਰ ਦਿਆਂਗੇ, ਚਲੋ ਇਹ ਵੀ 15 ਅਗਸਤ ਵੀ ਲੰਘ ਗਈ ਤੇ ਹਾਈ ਕੋਰਟ ਜਿਹੜਾ ਕਾਫੀ ਸਖਤ ਹੋਇਆ Bhagwant Maan ਸਰਕਾਰ ਤੇ, ਇਸ ਤੇ ਵੀ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਔਰ ਉਧਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਮੋਟੇ ਜੁਰਮਾਨੇ ਤੋਂ ਬਾਅਦ ਕਹਿੰਦੇ ਕਿ ਹੁਣ ਨੀਂਦ ਖੁੱਲੀ ਹੈ ਔਰ ਖਿਚਾਈ ਕੀਤੀ ਗਈ ਹੈ, ਕਲਾਸ ਲਾਈ ਗਈ ਹੈ, ਕਿਹਦੀ, ਕਿਸ ਦੇ ਵੱਲੋਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਾਂਗੇ। ਸਰਕਾਰ ਦੇ ਵਿੱਚ ਤਰਥੱਲੀ ਹੈ ਔਰ ਉਧਰ ਨਾਲ ਹੀ ਨਾਲ ਖਬਰਾਂ ਜਿਹੜੀਆਂ ਕੁਝ ਹੋਰ ਵੀ ਨੇ, ਉਹਨਾਂ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਪਹਿਲਾਂ ਤਾਂ ਮੈਂ ਇਹੀ ਮਸਲਾ ਲੈਣਾ ਕਿ ਜਿਹੜਾ ਨਸ਼ਿਆਂ ਨੂੰ ਲੈ ਕੇ ਆ, ਨਸ਼ਿਆਂ ਦੇ ਮੁੱਦੇ ਦੇ ਉੱਪਰ ਪੰਜਾਬ ਸਰਕਾਰ ਬੜੇ ਵੱਡੇ ਵੱਡੇ ਦਾਅਵੇ ਵਾਅਦੇ ਕਰਦੀ ਰਹੀ ਹੈ, ਆਪਾਂ ਨੂੰ ਪਤਾ ਹੀ ਹੈ। ਔਰ ਹੁਣ ਜਿਸ ਤਰੀਕੇ ਦੇ ਨਾਲ ਹਾਈ ਕੋਰਟ ਸਮੇਂ-ਸਮੇਂ ਤੇ, ਹਾਈ ਕੋਰਟ ਨੇ ਪਹਿਲਾਂ NDPS ਮਸਲਿਆਂ ਤੇ ਵੀ ਔਰ ਨਾਲ ਦੀ ਨਾਲ ਜੇ ਮੈਂ ਗੱਲ ਕਰਾਂ ਮਾਈਨਿੰਗ ਦੇ ਮੁੱਦੇ ਤੇ ਵੀ ਪੰਜਾਬ ਸਰਕਾਰ ਦੀ ਖਿਚਾਈ ਕਈ ਵਾਰ ਜਿਹੜੀ ਹੈ ਉਹ ਕੀਤੀ ਹੈ, ਤੇ ਹੁਣ ਇੱਕ ਵਾਰ ਫਿਰ ਉਹਨਾਂ ਦੇ ਵੱਲੋਂ ਸਖਤ ਰੁਖ ਜਿਹੜਾ NDPS ਕੇਸਾਂ ਦੇ ਵਾਸਤੇ ਅਪਣਾਇਆ ਗਿਆ ਹੈ। Bhagwant Maan ਦੇ ਦਾਅਵਿਆਂ ਦੀ ਜਿਹੜੀ ਫੂਕ ਨਿਕਲੀ ਹੈ, ਹਾਲਾਂਕਿ ਫੂਕ ਤਾਂ ਉਸੇ ਦਿਨ ਹੀ ਨਿਕਲ ਗਈ ਸੀ ਜਿੱਦਣ ਆ 15 ਅਗਸਤ ਆਈ ਸੀ, ਕਿਉਂਕਿ ਪਿਛਲੀ 15 ਅਗਸਤ ਤੇ Bhagwant Maan ਨੇ ਵਾਅਦਾ ਲਿਆ ਸੀ, ਟਾਈਮ ਲਿਆ ਸੀਗਾ ਕਿ ਭਾਈ ਮੈਂ ਇਸ 15 ਅਗਸਤ ਤੱਕ ਨਸ਼ਾ ਬਿਲਕੁਲ ਜੜ ਤੋਂ ਖਤਮ ਕਰ ਦੂੰਗਾ, ਪਰ ਨਸ਼ਾ ਘਟਿਆ ਤਾਂ ਖਤਮ ਤਾਂ ਹੋਣਾ ਦੂਰ ਦੀ ਗੱਲ, ਘਟਿਆ ਵੀ ਨਹੀਂ, ਸਗੋਂ ਦੀ ਅੱਗੇ ਨਾਲੋਂ ਵਧਿਆ। ਤੇ ਉਸ ਦਾਅਵੇ ਦੀ ਉਦਣ ਫੂਕ ਨਿਕਲੀ ਔਰ ਹੁਣ ਹਾਈ ਕੋਰਟ ਨੇ ਵੀ ਜਿਹੜੀ ਆ ਫੂਕ ਕੱਢ ਦਿੱਤੀ ਹੈ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਅਗਰ ਵੇਖਿਆ ਜਾਵੇ ਤਾਂ ਮੈਨੂੰ ਇਸ ਤਰੀਕੇ ਨਾਲ ਲੱਗ ਰਿਹਾ ਕਿ ਪੰਜਾਬ ਨੂੰ ਇਸ ਵੇਲੇ Aam Aadmi Party ਦੀ ਸਰਕਾਰ ਨਹੀਂ ਚਲਾ ਰਹੀ, ਬਲਕਿ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਤਹਿਤ ਹੀ ਚੱਲਦਾ ਪਿਆ ਕੰਮ ਸਾਰਾ ਕੁਝ। ਕਿਉਂਕਿ ਬੀਤੇ ਲੰਮੇ ਸਮੇਂ ਤੋਂ ਲੈ ਕੇ ਹੁਣ ਤੱਕ ਵੇਖਿਆ ਜਾਵੇ ਤਾਂ ਬੜੇ ਮੁੱਦੇ ਨੇ ਇਹੋ ਜਿਹੇ ਕਿ ਜਿੱਥੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਨੇ ਤੇ ਠੀਕ ਤਰੀਕੇ ਨਾਲ ਕੰਮ ਕਰਨ ਦੀ ਹਦਾਇਤ ਦਿੱਤੀ ਹੈ ਤੇ ਅਹਿਮ ਜ਼ਿੰਮੇਵਾਰੀਆਂ ਨਿਭਾਉਣ ਦੀ ਗੱਲ ਕੀਤੀ ਹੈ। ਚਾਹੇ ਉਹ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮੁੱਦਾ ਹੋਵੇ, ਚਾਹੇ ਪੰਚਾਇਤਾਂ ਦਾ ਮੁੱਦਾ ਹੋਵੇ, ਬੜੇ ਇਹੋ ਜਿਹੇ ਮੁੱਦੇ ਨੇ ਸਿੱਧੂ ਸਾਹਿਬ ਕਿ ਜਿੱਥੇ ਬੀਤੇ ਲੰਮੇ ਸਮੇਂ ਤੋਂ ਹਾਈ ਕੋਰਟ ਜਿਹੜੀ ਆ ਪੰਜਾਬ ਸਰਕਾਰ ਨੂੰ ਖਿੱਚਦੀ ਪਈ ਹੈ ਤੇ ਪੰਜਾਬ ਸਰਕਾਰ ਕੋਲ ਜਵਾਬ ਜਿਹੜਾ ਕਾਰਵਾਈ ਕਰਨ ਵਾਸਤੇ ਕੋਈ ਵੀ ਅਸੀਂ ਕਹਿ ਸਕਦੇ ਕਿ ਤਰਕ ਜਿਹੜਾ ਉਹਨਾਂ ਕੋਲ ਨਹੀਂ ਹੈਗਾ। ਹੁਣ ਇਹ ਤਾਜ਼ਾ ਮਾਮਲਾ ਸਿੱਧੂ ਸਾਹਿਬ ਸਾਹਮਣੇ ਆਇਆ। ਤਾਜ਼ਾ ਮਾਮਲਾ ਇਹ ਆ ਕਿ NDPC ਜਿਹੜਾ ਐਕਟ ਹੈਗਾ, ਇਹਦੇ ਤਹਿਤ ਬੀਤੇ ਲੰਮੇ ਸਮੇਂ ਤੋਂ ਜਿਹੜੇ ਦੋਸ਼ੀ ਨੇ ਕੇਸ ਤਾਂ ਉਹਨਾਂ ਦੇ ਖਿਲਾਫ ਦਰਜ ਹੋ ਚੁੱਕੇ ਆ, ਪਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ।
ਜੀ
ਹੁਣ ਇਹ ਤਾਜ਼ਾ ਮਸਲਾ ਸਿੱਧੂ ਸਾਹਿਬ ਉਦੋਂ ਸਾਹਮਣੇ ਆਇਆ ਕਿ ਜਦੋਂ ਬਠਿੰਡੇ ਦੇ ਨਾਲ ਸੰਬੰਧਿਤ ਇੱਕ ਵਿਅਕਤੀ ਨੇ ਐਪਲੀਕੇਸ਼ਨ ਜਿਹੜੀ ਉਹ ਦਾਇਰ ਕੀਤੀ ਕਿ ਵੇਖੋ ਜੀ, ਉਸ ਬੰਦੇ ਦੇ ਖਿਲਾਫ ਜਿਹੜਾ ਆ ਉਹ ਕੇਸ ਤੇ ਦਰਜ ਹੋ ਚੁੱਕਾ, ਪਰ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ।
ਜੀ ਜੀ ਜੀ
ਹਾਈ ਕੋਰਟ ਨੇ ਇਹਦੇ ਉੱਤੇ ਸਖਤ ਐਕਸ਼ਨ ਲੈਂਦਿਆਂ ਹੋਇਆਂ ਬਠਿੰਡੇ ਦੇ ਐਸਐਸਪੀ ਨੂੰ ਇਹ ਗੱਲ ਕਹੀ ਕਿ ਹਾਂ ਵੀ ਤੂੰ ਹਲਫਨਾਮਾ ਦੇ ਕੇ, ਐਫੀਡੇਵਿਟ ਦੇ ਕੇ ਇਹ ਦੱਸ ਕਿ ਤੇਰੇ ਜ਼ਿਲ੍ਹੇ 'ਚ ਕਿੰਨੇ ਅਜਿਹੇ ਕੇਸ ਜਿਹੜੇ ਆ ਉਹ ਦਰਜ ਨੇ। ਤਾਂ ਸਿੱਧੂ ਸਾਹਿਬ, ਜਿਹੜਾ ਹਲਫਨਾਮਾ ਐਸਐਸਪੀ ਬਠਿੰਡਾ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਦਿੱਤਾ ਗਿਆ, ਉਹਦੇ ਵਿੱਚ ਉਸਨੇ ਦੱਸਿਆ ਕਿ ਬੀਤਿਆਂ 6 ਮਹੀਨਿਆਂ ਦੇ ਵਿੱਚ 83 ਜਿਹੜੇ ਮੁਕੱਦਮੇ ਨੇ NDPS ਦੇ ਜਿਹੜੇ ਐਕਟ ਦੇ ਅਧੀਨ ਦਰਜ ਕੀਤੇ ਗਏ, ਪਰ ਇੱਕ ਵੀ ਬੰਦਾ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ। ਤੇ ਜਦੋਂ ਇਹ ਹਲਫਨਾਮਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚਿਆ ਤਾਂ ਹਾਈ ਕੋਰਟ ਨੇ ਇਸ ਉੱਤੇ ਸਖਤ ਇਤਰਾਜ਼ ਪ੍ਰਗਟ ਕੀਤਾ ਤੇ ਉਹਨਾਂ ਨੇ ਉਸ ਦਿਨ, ਅੱਜ ਤੋਂ ਕੁਝ ਦਿਨ ਪਹਿਲਾਂ ਦੀ ਗੱਲ ਆ, ਉਹਨਾਂ ਨੇ ਫਿਰ ਪੰਜਾਬ ਦੇ ਜਿਹੜੇ ਕਾਰਜਕਾਰੀ ਡੀਜੀਪੀ ਸਾਹਿਬ ਨੇ ਉਹਨਾਂ ਨੂੰ ਇੱਕ ਪੱਤਰ ਜਾਰੀ ਕੀਤਾ, ਉਹਨਾਂ ਨੂੰ ਨਿਰਦੇਸ਼ ਦਿੱਤੇ ਕਿ ਭਾਈ ਸਾਹਿਬ, ਤੁਸੀਂ ਦੱਸਣਾ ਕਿ ਸਮੁੱਚੇ ਪੰਜਾਬ ਦੇ ਵਿੱਚ ਇਸ ਐਕਟ ਦੇ ਅਧੀਨ ਕਿੰਨੇ ਕੇਸ ਦਰਜ ਨੇ ਤੇ ਦੱਸੋ ਤੇ ਕਿੰਨੇ ਮੁਜਰਮ ਜਿਹੜੇ ਆ ਉਹ ਫੜੇ ਗਏ ਨੇ।
ਜੀ
ਤਾਂ ਸਿੱਧੂ ਸਾਹਿਬ, ਹੁਣ ਪਤਾ ਲੱਗਾ ਤੇ ਡੀਜੀਪੀ ਸਾਹਿਬ ਵੱਲੋਂ ਸਾਰੇ ਐਸਐਸਪੀ ਨੂੰ ਇਹ ਨਿਰਦੇਸ਼ ਦਿੱਤੇ ਗਏ ਆ ਕਿ ਹਾਂ ਵੀ ਤੁਸੀਂ ਆਪੋ ਆਪਣੇ ਏਰੀਆ 'ਚ ਦੱਸੋ ਕਿ ਹਾਂ ਵੀ ਕਿੰਨੇ ਇਸ ਐਕਟ ਅਧੀਨ ਜਿਹੜੇ ਬੰਦੇ ਨੇ ਕੇਸ ਰਜਿਸਟਰਡ ਨੇ ਤੇ ਕਿੰਨੇ ਫੜੇ ਨੇ। ਹੁਣ ਦੂਜੇ ਪਾਸੇ ਹਾਈ ਕੋਰਟ ਦੀ ਗੱਲ ਕਰਦੀ, ਹਾਈ ਕੋਰਟ ਨੇ ਸਿੱਧੂ ਸਾਹਿਬ ਸਖਤ ਨਿਰਦੇਸ਼ ਦਿੱਤੇ ਕਿ ਹਾਂ ਵੀ ਜੇਕਰ ਕੋਈ ਵਿਅਕਤੀ ਜਿਹਦੇ ਉੱਤੇ NDPS act ਦੇ ਅਧੀਨ ਮੁਕੱਦਮਾ ਦਰਜ ਆ ਤੇ ਜੇਕਰ ਪੁਲਿਸ ਉਸ ਨੂੰ ਉਚਿਤ ਸਮੇਂ ਵਿੱਚ ਗ੍ਰਿਫਤਾਰ ਨਹੀਂ ਕਰਦੀ ਜਾਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਤੋਂ ਅਸਮਰੱਥ ਰਹਿ ਜਾਂਦੀ ਹੈ ਕਿਸੇ ਕਾਰਨਾਂ ਕਰਕੇ, ਉਸ ਦੀ ਜਿਹੜੀ ਜਾਇਦਾਦ ਆ ਉਹ ਜ਼ਬਤ ਕਰੋ, ਤਾਂ ਉਸ ਨੂੰ ਭਗੌੜਾ ਜਿਹੜਾ ਕਰਾਰ ਆ ਉਹ ਦੇ ਦਿਓ। ਹੁਣ ਹਾਈ ਕੋਰਟ ਦੇ ਇਹਨਾਂ ਨਿਰਦੇਸ਼ਾਂ ਤੋਂ ਬਾਅਦ ਕੁਦਰਤੀ ਤੌਰ ਤੇ ਜਿਹੜੇ ਪੁਲਿਸ ਮਹਿਕਮੇ ਦੇ ਵਿੱਚ ਜਿਹੜੀ ਤਰਥੱਲੀ ਆ ਉਹ ਤਾਂ ਮੱਚਣੀ ਮੱਚਣੀ ਸੀ, ਕਿਉਂਕਿ ਹਾਈ ਕੋਰਟ ਇਸ ਮੁੱਦੇ ਤੇ ਪੂਰਨ ਤੌਰ ਤੇ ਸਖਤ ਹੈਗੀ ਆ। ਪਰ ਦੂਜੇ ਪਾਸੇ ਜੇਕਰ ਪੰਜਾਬ ਪੁਲਿਸ ਦੇ ਮੁਖੀ ਜਾਂ ਵਿਭਾਗ ਜਿਹਨਾਂ ਕੋਲ ਹੈਗਾ, ਉਹ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ। ਮੁੱਖ ਮੰਤਰੀ ਸਾਹਿਬ ਹਮੇਸ਼ਾ ਇਹ ਗੱਲਾਂ ਕਰਦੇ ਨੇ, ਚਾਹੇ ਉਹ ਲਾਅ ਐਂਡ ਆਰਡਰ ਦੀਆਂ ਹੋਣ ਤੇ ਚਾਹੇ ਉਹ ਨਸ਼ੇ ਦੇ ਸੰਦਰਭ ਦੀਆਂ ਗੱਲਾਂ ਹੋਣ।
ਜੀ ਜੀ
ਕਈ ਵਾਰੀ ਤਾਂ ਉਹ ਪ੍ਰੈਸ ਦੇ ਵਿੱਚ ਬਿਆਨ ਆ ਕੇ ਦੇ ਦਿੰਦੇ ਕਿ ਹਾਂ ਵੀ ਜੇਕਰ ਕੋਈ ਇੱਕ ਵਿਅਕਤੀ ਨਾਕੇ ਤੋਂ, ਇੱਕ ਨਾਕੇ ਤੋਂ ਕਿਸੇ ਪੁਲਿਸ ਅਫਸਰ ਜਾਂ ਕੋਈ ਇਹੋ ਜਿਹੀ ਗਲਤ ਹਰਕਤ ਕਰਕੇ ਭੱਜਦਾ ਤੇ ਅਗਲੇ ਨਾਕੇ ਤੱਕ ਉਹ ਜਿੰਦਾ ਪਹੁੰਚ ਜਾਊਗਾ, ਇਸ ਦੀ ਕੋਈ ਗਰੰਟੀ ਨਹੀਂ ਹੈ। ਇਹ ਉਹਨਾਂ ਦੀ ਸਟੇਟਮੈਂਟ ਸੀ। ਨਸ਼ਿਆਂ ਦੇ ਸੰਬੰਧ ਦੇ ਵਿੱਚ ਵੀ ਉਹਨਾਂ ਨੇ ਜਿਸ ਤਰੀਕੇ ਨਾਲ ਪਿਛਲੇ ਸਾਲ ਗੱਲਬਾਤ ਕੀਤੀ, ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਾ ਕੇ ਅਰਦਾਸ ਵੀ ਕੀਤੀ, ਪਰ ਨਸ਼ਾ ਸਿੱਧੂ ਸਾਹਿਬ ਰੁਕਿਆ ਨਹੀਂ, ਨਸ਼ਾ ਉਸੇ ਤਰੀਕੇ ਨਾਲ ਵੱਧਦਾ ਪਿਆ ਜਾਂ ਉਸੇ ਤਰੀਕੇ ਨਾਲ ਚੱਲਦਾ ਪਿਆ। ਹੁਣ ਇਸ ਦਾ ਕਾਰਨ ਕੀ? ਇੱਕ ਪਾਸੇ ਤਾਂ ਮੁਕੱਦਮੇ ਜਿਹੜੇ ਦਰਜ ਕੀਤੇ ਜਾਂਦੇ ਆ, ਦੂਜੇ ਪਾਸੇ ਨਸ਼ਾ ਜਿਹੜਾ ਵੱਧਦਾ ਪਿਆ ਉਸੇ ਤਰੀਕੇ ਨਾਲ, ਉਹ ਖਾਤਮਾ ਨਹੀਂ ਹੁੰਦਾ ਪਿਆ। ਤਾਂ ਸਿੱਧੂ ਸਾਹਿਬ, ਇਸ ਦੇ ਸਾਫ਼ ਅਰਥ ਇਹ ਨਿਕਲਦੇ ਆ ਕਿ ਮੁੱਖ ਮੰਤਰੀ ਸਾਹਿਬ ਦੀ ਆਪਣੇ ਵਿਭਾਗ ਦੇ ਉੱਤੇ ਜਿਹੜੀ ਪਕੜ ਆ ਉਸ ਤਰੀਕੇ ਦੀ ਮਜ਼ਬੂਤ ਨਹੀਂ ਹੈਗੀ ਜਿਸ ਤਰੀਕੇ ਦੀ ਪਕੜ ਮਜ਼ਬੂਤ ਹੋਣੀ ਚਾਹੀਦੀ ਹੈ। ਜੇਕਰ ਵਿਅਕਤੀ ਗ੍ਰਿਫਤਾਰ ਕਰ ਲਿਆ ਗਿਆ ਜੇਕਰ ਵਿਅਕਤੀ ਗ੍ਰਿਫਤਾਰ, ਮਾਫ ਕਰਨਾ, ਜੇਕਰ ਵਿਅਕਤੀ ਦੇ ਖਿਲਾਫ ਕੇਸ ਦਰਜ ਹੁੰਦਾ ਤਾਂ ਫਿਰ ਉਸ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ? ਤੇ ਜੇ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤੇ ਇਸ ਦੇ ਪਿੱਛੇ ਅਸਲ ਕਾਰਨ ਕੀ ਆ? ਸਿੱਧੂ ਸਾਹਿਬ, ਅਸਲ ਕਾਰਨ ਉਹੀ ਆ ਜਿਹੜਾ ਇੰਟਰਵਿਊ ਲਾਰੈਂਸ ਬਿਸ਼ਨੋਈ ਦੇ ਕਰਾਉਣ ਦੇ ਸੰਦਰਭ 'ਚ ਆਈਆਂ ਕਿ ਕੁਝ ਕਾਲੀਆਂ ਭੇਡਾਂ ਜਿਹੜੀਆਂ ਨੇ ਉਹ ਪੁਲਿਸ ਮਹਿਕਮੇ ਦੇ ਵਿੱਚ ਭਰਤੀ ਨੇ, ਚਾਹੇ ਉਹ ਨਸ਼ੇ ਦੇ ਮੁੱਦੇ ਤੇ ਹੋਣ, ਚਾਹੇ ਇਹੋ ਜਿਹੀਆਂ ਗੈਂਗਸਟਰਾਂ ਦੇ ਮੁੱਦੇ ਤੇ ਹੋਣ, ਉਹਨਾਂ ਨੇ ਤਾਂ ਇੱਕ ਦੂਜੇ ਦਾ ਬਚਾਅ ਕਰ ਦੇਣਾ ਕਰਨਾ। ਤੇ ਜੇਕਰ ਮੁੱਖ ਮੰਤਰੀ ਸਾਹਿਬ ਇਸ ਮੁੱਦੇ ਤੇ ਸਖਤ ਹੋਣ, ਜੇਕਰ ਇੱਕ ਪੰਜਾਬ ਨੂੰ ਪੱਕਾ ਡੀਜੀਪੀ ਸਿੱਧੂ ਸਾਹਿਬ ਮਿਲ ਗਿਆ ਹੁੰਦਾ ਤਾਂ ਸ਼ਾਇਦ ਫਿਰ ਹੋ ਸਕਦਾ ਕਿ ਹਾਂ ਪੰਜਾਬ ਦੇ ਵਿੱਚ ਨਸ਼ਾ ਕਿਸੇ ਕੀਮਤ ਕਿਸੇ ਹੱਦ ਤੱਕ ਘਟ ਜਾਂਦਾ, ਕਿਉਂਕਿ ਡੀਜੀਪੀ ਸਾਹਿਬ ਕਿਸ ਤਰੀਕੇ ਨਾਲ ਇੰਡੀਪੈਂਡੈਂਟ ਕੰਮ ਕਰ ਸਕਦੇ ਆ। ਇੱਕ ਹੱਥ ਤਾਂ ਉਹਨਾਂ ਦਾ ਆਪਣੀ ਕੁਰਸੀ ਨੂੰ ਪਾਇਆ ਹੁੰਦਾ, ਦੂਜਾ ਹੱਥ ਜਿਹੜਾ ਆ ਉਹਨਾਂ ਨੇ ਪੰਜਾਬ ਦੇ ਹਾਲਾਤਾਂ ਨੂੰ ਨਾਰਮਲ ਕਰਨ ਦੇ ਵਿੱਚ ਪਾਇਆ। ਤਾਂ ਜਦੋਂ ਇੱਕ ਪਾਸੇ ਕੁਰਸੀ ਬਚਾਉਣੀ ਆ ਤੇ ਦੂਜੇ ਪਾਸੇ ਪੰਜਾਬ ਦੇ ਹਾਲਾਤਾਂ ਦਾ ਮੁਕਾਬਲਾ ਕਰਦਾ ਸਿੱਧੂ ਸਾਹਿਬ, ਫਿਰ ਦੋ ਬੇੜੀਆਂ 'ਚ ਤਾਂ ਪੈਰ ਰੱਖੇ ਨਹੀਂ ਜਾ ਸਕਦੇ। ਤਾਂ ਕਾਰਨ ਸਿੱਧੂ ਸਾਹਿਬ ਇਹੋ ਹੀ ਮੈਨੂੰ ਨਜ਼ਰੀ ਆਉਂਦਾ, ਇੱਕ ਤਾਂ ਪੰਜਾਬ ਨੂੰ ਜਿਹੜਾ ਮੁਕੰਮਲ ਤੌਰ ਤੇ ਪੱਕਾ ਡੀਜੀਪੀ ਅਜੇ ਤੱਕ ਨਹੀਂ ਮਿਲ ਸਕਿਆ, ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਦੀ ਪੁਲਿਸ ਦੇ ਉੱਤੇ ਉਹ ਕਮਾਨ ਨਹੀਂ ਹੈਗੀ ਜਿਹੜੀ ਬੀਤੇ ਦੌਰ ਦੇ ਵਿੱਚ ਮੁੱਖ ਮੰਤਰੀਆਂ ਦੀ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਤੇ ਰਹੀ ਹੈਗੀ ਹੈ। ਕਿਉਂਕਿ ਜੇਕਰ ਇੰਨੇ ਲੰਮੇ ਦੌਰ ਦੇ ਵਿੱਚ 6-6 ਮਹੀਨੇ ਬੰਦਾ ਗ੍ਰਿਫਤਾਰ ਹੀ ਨਹੀਂ ਹੁੰਦਾ, FIR launch ਹੋ ਜਾਂਦੀ ਹੈ, ਚਲਾਨ ਹੀ ਪੇਸ਼ ਨਹੀਂ ਕੀਤੇ ਜਾਂਦੇ, ਤਾਂ ਫਿਰ ਜਿੱਥੇ SSP ਦੀ ਜ਼ਿੰਮੇਵਾਰੀ ਬਣਦੀ ਆ ਤਾਂ ਫਿਰ ਉੱਪਰ ਦੀ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਦੀ ਵੀ ਬਣਦੀ ਆ। ਮੁੱਖ ਮੰਤਰੀ ਸਾਹਿਬ ਦਾ ਉਹ ਵੀ ਬਿਆਨ ਮੈਨੂੰ ਯਾਦ ਆ ਕਿ ਜਦੋਂ ਇਹਨਾਂ ਨੇ ਇੰਨੀ ਗੱਲ
ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੇ ਆਪ ਡੀਜੀਪੀ ਸਾਹਿਬ ਨੂੰ ਕੀ ਪੱਕਾ ਕਰਨਾ, ਮੁੱਖ ਮੰਤਰੀ ਸਾਹਿਬ ਦੀ ਆਪਦੀ ਕੁਰਸੀ ਮੈਨੂੰ ਪੱਕੀ ਨਹੀਂ ਲੱਗ ਰਹੀ ਜੀ।
ਨਹੀਂ, ਚਲੋ ਸਿੱਧੂ ਸਾਹਿਬ ਉਹ ਤੇ ਗੱਲ ਫਿਰ ਹੈ ਹੀ ਹੈ, ਉਹਦੇ 'ਚ ਗੱਲ ਤਾਂ ਕੋਈ ਸ਼ੱਕ ਨਹੀਂ ਆ ਕਿ ਜਦੋਂ ਫਿਰ ਦਿੱਲੀ ਲੌਬੀ ਦੇ ਬੰਦੇ ਪੰਜਾਬ ਦੇ ਵਿੱਚ ਆਣ ਕੇ ਬਹਿ ਜਾਣਗੇ, ਜਦੋਂ ਉਹਨਾਂ ਨੂੰ ਆਪਣੀ ਕੁਰਸੀ ਦਾ ਵੀ ਡਰ ਹੋਊਗਾ, ਤਾਂ ਫਿਰ ਸਿੱਧੂ ਸਾਹਿਬ ਫਿਰ ਪ੍ਰਸ਼ਾਸਨ ਤਾਂ ਜਾਂ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਨਾਲ ਚੱਲਣਾ? ਜਦੋਂ ਡੀਜੀਪੀ ਵੀ ਕਾਰਜਕਾਰੀ ਹੋਵੇ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਉੱਪਰ ਦੀਆਂ ਥੱਲੜੀਆਂ ਕਰਦੇ ਫਿਰਨ ਤੇ ਜ਼ਿਆਦਾਤਰ ਉਹ ਚੋਣਾਂ ਦੇ ਵਿੱਚ ਹੀ ਬਿਜੀ ਰਹਿਣ, ਤਾਂ ਫਿਰ ਸਿੱਧੂ ਸਾਹਿਬ ਫਿਰ ਨਸ਼ਾ ਵੀ ਵਿਕਣਾ ਆ, ਤਾਂ ਫਿਰ ਇਹੋ ਗੈਂਗਸਟਰਾਂ ਨੇ ਥਾਣੇ 'ਚ ਬਹਿ ਕੇ ਇੰਟਰਵਿਊ ਵੀ ਦੇਣੀ ਆ, ਤਾਂ ਫਿਰ ਹਾਈ ਕੋਰਟ ਦਾ ਤਾਂ ਸਿੱਧੂ ਸਾਹਿਬ ਸਖਤ ਹੋਣਾ ਹੀ ਹੋਣਾ। ਬਾਕੀ ਤੁਹਾਨੂੰ ਮੈਂ ਇੱਕ ਗੱਲ ਕਹਿ ਦਿੰਦਾ ਕਿ ਜੇ ਵਾਕਿਆ ਹੀ ਹਾਈ ਕੋਰਟ ਨਾ ਹੋਵੇ, ਪੰਜਾਬ ਹਰਿਆਣਾ ਹਾਈ ਕੋਰਟ ਜੇਕਰ ਨਾ ਇਹੋ ਜਿਹੇ ਐਕਸ਼ਨ ਲਵੇ, ਤਾਂ ਪੰਜਾਬ ਦੇ ਵਿੱਚ ਇਸ ਵੇਲੇ ਜਿਹੋ ਜਿਹੇ ਹਾਲਾਤ ਨੇ ਸਿੱਧੂ ਸਾਹਿਬ, ਫਿਰ ਇਹ ਦੋਹਰੇ ਤੇਹਰੇ ਹੋ ਕੇ ਦਿਖਾਈ ਦਿੰਦੇ। ਅਜੇ ਹਾਈ ਕੋਰਟ ਦਾ ਡੰਡਾ ਦਾ ਡਰ ਹੈਗਾ ਸਰਕਾਰ ਨੂੰ, ਜਿਹਦੇ ਕਰਕੇ ਇਹੋ ਜਿਹੇ ਕੰਮ ਹੁੰਦੇ ਨੇ। ਬਾਕੀ ਵੇਖੋ ਹਾਈ ਕੋਰਟ ਦੇ ਇਹਨਾਂ ਹੁਕਮਾਂ ਦੀ ਤਾਮੀਲ ਜਿਹੜੀ ਆ ਅਗਲੇ ਦਿਨਾਂ 'ਚ ਪੰਜਾਬ ਪੁਲਿਸ ਕਿਸ ਤਰੀਕੇ ਨਾਲ ਕਰਦੀ ਹੈਗੀ। ਜੀ
ਬਹੁਤੇ ਮਸਲੇ ਤਾਂ ਜੀ ਹਾਈ ਕੋਰਟ ਹੀ ਪੰਜਾਬ ਸਰਕਾਰ ਤੋਂ ਕਹਿ ਕੇ ਕਰਵਾ ਰਿਹਾ, ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਆਪਦੀ will power ਵਰਤ ਹੀ ਨਹੀਂ ਰਹੇ।
ਬਿਲਕੁਲ, ਮੈਂ ਤਾਂ ਸਿੱਧੂ ਸਾਹਿਬ ਗੱਲ ਹੀ ਉੱਥੇ ਸ਼ੁਰੂ ਕੀਤੀ ਸੀ ਕਿ ਮੈਨੂੰ ਇਸ ਤਰੀਕੇ ਨਾਲ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ Aam Aadmi Party ਦੀ ਨਹੀਂ ਚਲਾ ਰਹੀ, ਬਲਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨਿਰਦੇਸ਼ ਦੇ ਦੇ ਕੇ ਇਹਨਾਂ ਕੋਲ ਚਲਾ ਰਹੀ ਹੈ। ਮੈਂ ਤਾਂ ਗੱਲ ਉਹ ਪਹਿਲਾਂ ਗੱਲ ਕੀਤੀ ਕਿ ਪੰਚਾਇਤ ਚੋਣਾਂ ਦੇ ਸੰਦਰਭ 'ਚ ਦੇਖ ਲਓ ਤੁਸੀਂ, ਇਹੋ ਜਿਹੇ ਕਿੰਨੇ ਮੁੱਦੇ ਸੀ ਜਿੱਥੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ, ਝਾੜ ਪਾਈ ਕਿ ਹਾਂ ਭਾਈ ਇਸ ਤਰ੍ਹਾਂ ਜਾਂ ਇੱਦਾਂ ਦਾ ਨਹੀਂ। ਨਹੀਂ ਤਾਂ ਜਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਦਾ ਮੁੱਦਾ ਉੱਠਿਆ ਸੀ, ਇਹਨਾਂ ਨੇ ਤਾਂ ਸਿੱਧੂ ਸਾਹਿਬ ਠੰਡੇ ਬਸਤੇ 'ਚ ਉਹ ਮੁੱਦਾ ਪਾ ਹੀ ਦਿੱਤਾ, ਇਹਨਾਂ ਨੇ ਉਸ ਗੱਲ ਨੂੰ ਚੁੱਕੀ ਨਹੀਂ। ਇੰਨੀ ਗੱਲ ਕਹਿਤੀ ਕਿ ਹਾਂਜੀ SIT ਬਣਾਤੀ ਤੇ ਇੱਕ FIR ਤੱਕ ਲਾਂਚ ਜਿਹੜੀ ਹੈ ਪੰਜਾਬ ਸਰਕਾਰ ਨਹੀਂ ਸੀ ਕਰ ਸਕੀ। ਹਾਈ ਕੋਰਟ ਫਿਰ ਜਦੋਂ ਸਖਤ ਹੋਇਆ ਤਾਂ ਫਿਰ ਹੀ ਉਸ ਮੁੱਦੇ ਤੇ ਲਾਰੈਂਸ ਬਿਸ਼ਨੋਈ ਵਾਲਾ ਜਿਹੜਾ ਖੁਲਾਸਾ ਸਿੱਧੂ ਸਾਹਿਬ ਸਾਹਮਣੇ ਆਇਆ, ਨਹੀਂ ਤਾਂ ਸਰਕਾਰ ਨੇ ਤਾਂ ਉਸ ਮਸਲੇ ਨੂੰ ਵੀ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ। ਬਾਕੀ ਚਲੋ ਦੇਖੋ ਹੁਣ ਇਸ ਮੁੱਦੇ ਤੇ ਸਰਕਾਰ ਦੇ ਅਗਲੇ ਦਿਨਾਂ 'ਚ ਕਿਹੜਾ ਰੁਖ ਸਾਹਮਣੇ ਆਉਂਦਾ ਹੈਗਾ।
ਚਲੋ ਉਧਰ ਅਣਖੀ ਸਾਹਿਬ, ਜਿਹੜੀਆਂ ਹੋਰ ਵੀ ਬਹੁਤ ਜਿਹੜੀਆਂ ਅਹਿਮ ਖਬਰਾਂ ਜਿਨ੍ਹਾਂ ਤੇ ਆਪਾਂ ਚਰਚਾ ਕਰਨੀ ਹੈ, ਇਹ ਤਾਂ ਬਹੁਤ ਅਹਿਮ ਖਬਰ ਹੀ ਸੀਗੀ, ਕਿਉਂਕਿ ਜੇ ਇਸ ਤਰੀਕੇ ਨਾਲ ਹਾਈ ਕੋਰਟ ਕਹਿ ਕਹਿ ਕੇ ਕੰਮ ਕਰਵਾਉਂਦਾ ਰਿਹਾ ਤਾਂ ਸਰਕਾਰ ਜਿਹੜੀ ਉਹ ਕੀ ਕਰੂਗੀ। ਅੱਗੇ ਜਿਹੜੀ ਗੱਲ ਕਰ ਲੈਂਦੇ ਆ ਕਿ ਜਿਹੜਾ ਪੰਜਾਬ ਸਰਕਾਰ ਨੇ ਕਚੂੰਬਰ ਕੱਢਿਆ ਲੋਕਾਂ ਦਾ, ਨਵੇਂ ਟੈਕਸ ਜਿਹੜੇ ਲਗਾ ਦਿੱਤੇ ਆ, 2 ਪਹੀਆ ਤੇ 4 ਪਹੀਆ ਜਿਹੜੇ ਵਾਹਨ ਨੇ ਉਹਨਾਂ ਦੀਆਂ ਟੈਕਸ ਦਰਾਂ ਦੇ ਵਿੱਚ ਜਿਹੜਾ ਵਾਧਾ ਕਰਤਾ ਤੇ ਵਾਹਨਾਂ ਤੋਂ ਗ੍ਰੀਨ ਟੈਕਸ ਵਸੂਲਣ ਦੇ ਵੀ ਜਿਹੜੇ ਹੁਕਮ ਜਾਰੀ ਕੀਤੇ ਆ, ਉਹਦੇ ਨਾਲ ਪੰਜਾਬ ਦੇ ਲੋਕ ਜਿਹੜੇ ਪਹਿਲਾਂ ਹੀ ਵਿੱਤੀ ਬੋਝ ਦੇ ਹੇਠਾਂ ਦੱਬੇ ਹੋਏ ਆ, ਹਾਲਾਤ ਤਾਂ ਪਹਿਲਾਂ ਹੀ ਜਿਹੜੇ ਉਹ ਮਾੜੇ ਹੈਗੇ ਆ, ਔਰ ਇਹਦੇ ਨਾਲ ਤਾਂ ਹੋਰ ਲੋਕਾਂ ਦਾ ਕਚੂੰਬਰ ਨਿਕਲ ਜਾਣਾ ਜੀ।
ਸਿੱਧੂ ਸਾਹਿਬ, ਪੰਜਾਬ ਸਰਕਾਰ ਸਬਸਿਡੀਆਂ ਦੇਣ ਦੀ ਗੱਲ ਬੜੀਆਂ ਕਰਦੀ ਕਿ ਬਿਜਲੀ ਦੀ ਸਬਸਿਡੀ ਜਿਹੜੀ ਜਾਰੀ ਦਿੱਤੀ ਜਾਊ, ਮੁਫਤ ਬਿਜਲੀ 600 ਯੂਨਿਟ ਜਿਹੜਾ ਉਹ ਜਾਰੀ ਰਹੇਗਾ, ਬੱਸਾਂ 'ਚ ਜਿਹੜਾ ਸਫ਼ਰ ਆ ਮਹਿਲਾਵਾਂ ਦਾ ਜਾਰੀ ਰਹੂਗਾ। ਪਰ ਜਿਸ ਤਰੀਕੇ ਨਾਲ ਟੇਢੇ ਤਰੀਕੇ ਨਾਲ ਲੋਕਾਂ ਦੀਆਂ ਜੇਬਾਂ ਤੇ ਡਾਕਾ ਮਾਰਿਆ, ਤੇ ਇਹ ਡਾਕਾ ਸਿੱਧੂ ਸਾਹਿਬ ਹਰ ਸਧਾਰਨ ਵਿਅਕਤੀ ਦੀ ਜੇਬ ਤੇ ਵੱਜਾ ਜੇ, ਇਹ ਡਾਕਾ ਕਿਸੇ ਇੱਕ ਤਬਕੇ ਤੇ ਨਹੀਂ ਜੇ ਵੱਜਾ, ਕਿਉਂਕਿ ਹਰ ਵਿਅਕਤੀ ਕੋਲ ਇਸ ਵੇਲੇ ਆਪਣੀ ਆਵਾਜਾਈ ਦਾ ਸਾਧਨ ਜਿਹੜਾ ਆ ਉਹ ਛੋਟੇ ਵਾਹਨਾਂ ਦੇ ਰੂਪ ਦੇ ਵਿੱਚ ਮੌਜੂਦ ਹੈਗਾ। ਹੁਣ ਪੰਜਾਬ ਸਰਕਾਰ ਨੇ ਇੱਕ ਕੈਬਨਿਟ ਦੀ ਜਿਹੜੀ ਪਿੱਛੇ ਮੀਟਿੰਗ ਹੋਈ ਹੈ, ਚੁੱਪ ਚੁਪੀਤੇ ਇਹ ਮਸਲਾ ਜਿਹੜਾ ਇਹ ਪਾਸ ਕਰ ਦਿੱਤਾ ਕਿ ਰਜਿਸਟ੍ਰੇਸ਼ਨ ਜਿਹੜੀ ਫੀਸ ਆ ਸਿੱਧੂ ਸਾਹਿਬ ਉਹ ਵਧਾ ਦਿੱਤੀ ਗਈ ਹੈ। ਜਿਹੜਾ 1 ਲੱਖ ਤੋਂ ਘੱਟ ਕੀਮਤ ਦੇ ਜਿਹੜੇ ਵਾਹਨ ਨੇ ਉਹਨਾਂ ਦੀ ਫੀਸ ਦੀ ਤਾਂ 7.5% ਜਿਹੜੀ ਸਿੱਧੂ ਸਾਹਿਬ ਵਧਾਈ ਹੈ ਰਜਿਸਟ੍ਰੇਸ਼ਨ ਫੀਸ ਜਿਹੜੀ ਹੈ। ਜਿਹੜੀ ਫਿਰ 1 ਤੋਂ 2 ਲੱਖ ਦੇ ਵਿਚਕਾਰ ਜਿਹੜੇ ਕੀਮਤ ਦੇ ਦੋ ਪਹੀਆ ਵਾਹਨ ਨੇ ਸਿੱਧੂ ਸਾਹਿਬ, ਉਸ ਦਾ ਇਹਨਾਂ ਨੇ 11% ਜਿਹੜਾ ਉਹ ਫੀਸ ਦੀ ਜਿਹੜੀ ਵਧਾ ਦਿੱਤੀ ਗਈ ਹੈ। ਤਾਂ ਇਸੇ ਤਰੀਕੇ ਨਾਲ ਜਿਹੜੇ ਚਾਰ ਪਹੀਆ ਵਾਹਨ ਨੇ ਉਹਨਾਂ ਦੇ ਉੱਤੇ ਵੀ ਸਿੱਧੂ ਸਾਹਿਬ ਜਿਹੜੀ ਆ ਇਹਨਾਂ ਨੇ ਵੱਖ-ਵੱਖ ਜਿਹੜੀਆਂ ਰਜਿਸਟ੍ਰੇਸ਼ਨ ਫੀਸਾਂ ਜਿਹੜੀਆਂ ਨੇ ਉਹ ਵਧਾ ਦਿੱਤੀਆਂ ਨੇ।
ਜੀ।
ਹੁਣ ਟ੍ਰੈਜਡੀ ਸਿੱਧੂ ਸਾਹਿਬ ਇਹ ਹੈ ਕਿ ਅਗਲੇ ਦਿਨ ਤਿਉਹਾਰਾਂ ਦੇ ਆ ਰਹੇ ਆ, ਤਿਉਹਾਰਾਂ ਦੇ ਵਿੱਚ ਵੱਡੀਆਂ ਵੱਡੀਆਂ ਆਫਰਾਂ ਜਿਹੜੀਆਂ ਨੇ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਉਹਨਾਂ ਦੇ ਉੱਤੇ ਲੱਗਦੀਆਂ ਨੇ। ਹਰ ਵਿਅਕਤੀ ਦੀਵਾਲੀ ਤੇ ਜਾਂ ਦੁਸਹਿਰੇ ਤੇ ਕੋਈ ਨਾ ਕੋਈ ਚੀਜ਼ਾਂ, ਮਾਫ ਕਰਦਾ, ਦੀਵਾਲੀ ਤੇ ਜ਼ਰੂਰ ਅਜਿਹਾ ਖਰੀਦਦਾ। ਤੇ ਸਰਕਾਰ ਦੀ ਜਿਹੜੀ ਇਹ ਰਜਿਸਟ੍ਰੇਸ਼ਨ ਫੀਸ ਵਧਾਉਣ ਦੀ ਜਿਹੜੀ ਗੱਲਬਾਤ ਹੈ, ਇਹ 1 ਸਤੰਬਰ 2024 ਤੋਂ ਸਿੱਧੂ ਸਾਹਿਬ ਉਹਨਾਂ ਨੇ ਲਾਗੂ ਕਰ ਦਿੱਤਾ। ਹੁਣ ਸਰਕਾਰ ਦਾ ਤਾਂ ਕਚੂਮਰ ਸਿੱਧੂ ਸਾਹਿਬ ਨਿਕਲਿਆ ਹੀ ਨਿਕਲਿਆ ਹੈਗਾ, ਸਰਕਾਰ ਨੇ ਤਾਂ ਆਪਣਾ ਖਜ਼ਾਨਾ ਭਰਨ ਵਾਸਤੇ ਹੁਣ ਜਿਸ ਤਰੀਕੇ ਨਾਲ ਆਮ ਵਿਅਕਤੀ ਤੇ ਇਹ ਬੋਝ ਪਾਇਆ, ਮੇਰਾ ਖਿਆਲ ਕਿ ਸਰਕਾਰ ਨੂੰ ਇਸ ਦੇ ਲੈਣੇ ਤੇ ਦੇਣੇ ਜਿਹੜੇ ਆ ਉਹ ਪੈ ਸਕਦੇ ਆ। ਕਿਉਂਕਿ ਇਸ ਵੇਲੇ ਤੁਸੀਂ ਇਸ ਹਿਸਾਬ ਨੂੰ ਤੁਸੀਂ ਮਹਿਸੂਸ ਕਰੋ ਕਿ ਸਿੱਧੂ ਸਾਹਿਬ ਹਰ ਵਿਅਕਤੀ ਦੇ ਘਰ 2 ਜਾਂ 3 ਜਿਹੜੇ ਦੋ ਪਹੀਆ ਵਾਹਨ ਹੁੰਦੇ ਨੇ, ਚਾਹੇ ਉਹ ਐਕਟਿਵਾ ਹੋਵੇ ਤੇ ਚਾਹੇ ਉਹ ਮੋਟਰਸਾਈਕਲ ਹੋਵੇ, ਤੇ ਜੇਕਰ ਤੁਸੀਂ ਉਹਨਾਂ ਦੇ ਉੱਤੇ ਹਰ ਵਿਅਕਤੀ ਸਧਾਰਨ ਤੋਂ ਸਧਾਰਨ ਵਿਅਕਤੀ ਜਿਹੜਾ ਆਪਣੀ ਚੀਜ਼ ਨੂੰ ਲੈ ਕੇ ਚੱਲਦਾ, ਜੇਕਰ ਉਹਦੇ ਉੱਤੇ ਅਜਿਹਾ ਬੋਝ ਪਾ ਦਿੰਦੇ ਜੇ ਤਾਂ ਸਿੱਧੂ ਸਾਹਿਬ ਫਿਰ ਕਚੂਮਰ ਤਾਂ ਨਿਕਲਣਾ ਹੀ ਨਿਕਲਣਾ। ਚਾਰ ਪਹੀਆ ਵਾਹਨ ਲੈਣ ਵਾਲੀ ਸਮਰੱਥਾ ਹੋ ਸਕਦਾ ਕਿ ਕਿਸੇ ਇੱਕ ਵਿਅਕਤੀ 'ਚ ਹੋਵੇ ਜਾਂ ਦੋ 'ਚ ਹੋਵੇ, ਸਾਰੇ ਸਮਾਜ 'ਚ ਨਹੀਂ। ਪਰ ਜਿਸ ਤਰੀਕੇ ਨਾਲ ਦੋ ਪਹੀਆ ਵਾਹਨਾਂ ਨੂੰ ਖਾਸ ਤੌਰ ਤੇ ਮੋਟਰਸਾਈਕਲ, ਐਕਟਿਵਾ ਨੂੰ ਆਧਾਰ ਬਣਾ ਕੇ ਸਰਕਾਰ ਨੇ ਗਰੀਬ ਬੰਦੇ ਦੇ ਜੇਬ ਤੇ ਡਾਕਾ ਮਾਰਿਆ, ਮੈਂ ਡਾਕਾ ਸ਼ਬਦ ਕਹਾਂਗਾ, ਤਾਂ ਇਸ ਦੀ ਕੀਮਤ ਤਾਂ ਸਿੱਧੂ ਸਾਹਿਬ ਸਰਕਾਰ ਨੂੰ ਖਾਸ ਤੌਰ ਤੇ ਜਿਮਨੀ ਚੋਣਾਂ 'ਚ ਅਦਾ ਕਰਨੀ ਪੈ ਸਕਦੀ ਹੈ। ਤੁਸੀਂ ਦੇਖ ਲਓ ਕਿ ਆਟਾ ਦਾਲ ਸਕੀਮ ਜਿਸ ਤਰੀਕੇ ਨਾਲ ਸਰਕਾਰ ਨੇ ਉਸ ਸਮੇਂ ਪਿਛਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਸਮਾਂ ਖਤਮ ਕੀਤੀ ਸੀ ਨੀਲੇ ਕਾਰਡ ਰੱਦ ਕਰਕੇ, ਤਾਂ ਤੁਸੀਂ ਦੇਖ ਲਓ ਕਿ ਫਿਰ ਉਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਦਾ ਜਿਹੜਾ ਕੀ ਹਾਲ ਹੋਇਆ। ਤਾਂ ਹੁਣ ਜਿਸ ਤਰੀਕੇ ਨਾਲ ਡਾਕਾ ਮਾਰਿਆ ਗਿਆ, ਜੇਬ ਕੱਟੀ ਗਈ ਹੈ ਸਮਾਜ ਦੇ ਹਰ ਵਰਗ ਦੀ, ਹਰ ਵਰਗ ਦੀ, ਹਰ ਤਬਕੇ ਦੀ, ਤਾਂ ਸਿੱਧੂ ਸਾਹਿਬ ਲੋਕਾਂ 'ਚ ਨਿਰਾਸ਼ਤਾ ਤਾਂ ਜ਼ਰੂਰ ਇਸ ਖਬਰ ਨੂੰ ਪੜ੍ਹ ਕੇ ਆਈ ਹੈ, ਇਸ ਖਬਰ ਨੂੰ ਸੁਣ ਕੇ ਜ਼ਰੂਰ ਨਿਰਾਸ਼ਤਾ ਆਊਗੀ ਕਿ ਸਰਕਾਰ ਨੂੰ ਕਿਹੜਿਆਂ ਮਨੋਰਥਾਂ ਲਿਆਂਦਾ। ਆਮ ਆਦਮੀ ਸਮਝ ਕੇ ਇਸ ਸਰਕਾਰ ਨੂੰ ਲਿਆਂਦਾ ਸੀ, ਕਿਉਂਕਿ ਇਹ ਪਾਰਟੀ ਕਹਿੰਦੀ ਸੀ ਕਿ ਆਮ ਆਦਮੀ ਦੀ ਪਾਰਟੀ ਹੈਗੀ ਹੈ, ਪਰ Aam Aadmi Party ਦੇ ਇਹਨਾਂ ਵਿਧਾਇਕਾਂ ਵੱਲੋਂ ਜਾਂ ਇਸ ਸਰਕਾਰ ਵੱਲੋਂ ਜਿਹੜੇ ਹੁਣ ਕੰਮ ਕੀਤੇ ਜਾ ਰਹੇ ਆ ਸਿੱਧੂ ਸਾਹਿਬ, ਉਹ ਸਧਾਰਨ ਵਿਅਕਤੀਆਂ ਵਾਲੇ ਕੰਮ ਨਹੀਂ ਜੇ ਹੈਗੇ। ਉਹ ਤਾਂ ਫਿਰ ਇਹੋ ਹੀ ਕਹੇ ਜਾ ਸਕਦੇ ਆ ਕਿ ਇਹ ਵੀ ਪੁਰਾਣਿਆਂ ਲੋਕਾਂ ਵਰਗੇ ਹੀ ਹਰ ਪੱਖ ਤੋਂ ਤਾਜ਼ੇ ਨੇ, ਜਾਂ ਦੂਜੇ ਜਿਹੜੀਆਂ ਰਵਾਇਤੀ ਪਾਰਟੀਆਂ ਵਰਗੇ ਹੀ ਸਿੱਧੂ ਸਾਹਿਬ ਇਹ ਹੋ ਗਏ ਨੇ ਕਿ ਜਿਨ੍ਹਾਂ ਦਾ ਮਨੋਰਥ ਸਿਰਫ ਤੇ ਸਿਰਫ ਆਪਣਾ ਖਜ਼ਾਨਾ ਭਰਨਾ ਆ, ਆਪਣੀਆਂ ਜੇਬਾਂ ਭਰਨਾ ਆ, ਲੋਕੀ ਪੰਜਾਬ ਦੇ ਢੱਠੇ ਖੂਹ 'ਚ ਜਾਣ, ਸ਼ਾਇਦ ਇਹਨਾਂ ਲੋਕਾਂ ਨੂੰ ਕਦੀ ਸੋਚਿਆ ਨਹੀਂ। ਤਾਂ ਇਹ ਜੋ ਕੀਤਾ, ਦੇਖੋ ਹੁਣ ਲੋਕ ਇਸ ਦਾ ਇਹਨਾਂ ਜਿਮਨੀ ਚੋਣਾਂ 'ਚ ਕਿਹੋ ਜਿਹਾ ਜਵਾਬ ਦਿੰਦੇ ਨੇ। ਪਰ ਹਾਂ, ਇਸ ਦਾ ਪ੍ਰਭਾਵ ਸਿੱਧੂ ਸਾਹਿਬ ਸਮਾਜ ਦੇ ਹਰ ਵਰਗ ਤੇ ਹਰ ਤਬਕੇ ਤੇ ਪੈਂਦਾ ਜਿਹੜਾ ਜ਼ਰੂਰ ਦਿਖਾਈ ਦੇ ਰਿਹਾ ਜੀ।
ਬਿਲਕੁਲ। ਅਨਿਕ ਸਾਹਿਬ, ਇੱਕ NGT ਵਾਲੀ ਜਿਹੜੀ ਖਬਰ ਹੈ ਉਹ ਬੜੀ ਅਹਿਮ ਹੈ। ਆਪਾਂ ਕੱਲ੍ਹ ਵੀ ਜਿਹੜੀ ਚਰਚਾ ਇਹਦੇ ਤੇ ਕੀਤੀ ਸੀਗੀ, 1026 ਕਰੋੜ ਦਾ ਜਿਹੜਾ ਜੁਰਮਾਨਾ ਪੰਜਾਬ ਸਰਕਾਰ ਨੂੰ ਕੀਤਾ ਹੈ, ਉਹਦੇ ਤੇ ਕਹਿੰਦੇ ਕਿ ਮੰਤਰੀ ਸਾਹਿਬ ਨੇ ਜਿਹੜੇ ਆਪਣੇ ਹਦਾਇਤਾਂ ਜਿਹੜੀਆਂ ਉਹ ਜਾਰੀ ਕੀਤੀਆਂ ਨੇ, ਨੀਂਦ ਖੁੱਲ੍ਹੀ ਹੈ ਸਰਕਾਰ ਦੀ, ਮੰਤਰੀ ਸਾਹਿਬ ਦੀ ਵੀ। ਔਰ ਮੈਨੂੰ ਲੱਗਦਾ ਮੰਤਰੀ ਸਾਹਿਬ ਸੀਰੀਅਸ ਨਹੀਂ ਲੈਂਦੇ ਹੁਣ ਇਸ ਚੀਜ਼ ਨੂੰ, ਕਿਉਂਕਿ ਮੰਤਰੀ ਸਾਹਿਬ ਦਾ ਆਪਦਾ ਕੋਈ ਪਤਾ ਨਹੀਂ ਕਿ ਉਹ ਕਿੰਨਾ ਕੁ ਟਾਈਮ ਹੈਗੇ ਆ, ਕਿਉਂਕਿ ਅਸ਼ਲੀਲ ਵੀਡੀਓ ਉਹਨਾਂ ਦੀ ਆਈ ਹੋਈ ਹੈ, ਉਹਨਾਂ ਨੂੰ ਆਪਦਾ ਕੋਈ ਪਤਾ ਨਹੀਂ ਕਿ ਕਦੋਂ ਜਿਹੜੀ ਆ ਛੁੱਟੀ ਹੋ ਜਾਣੀ ਹੈ। ਤੇ ਚਲੋ ਹੁਣ ਪਤਾ ਲੱਗਿਆ ਕਿ ਮੁੱਖ ਸਕੱਤਰ ਦੇ ਵੱਲੋਂ ਵੀ, ਚੀਫ ਸੈਕਟਰੀ ਦੇ ਵੱਲੋਂ ਵੀ ਜਿਹੜਾ ਹੈਗਾ ਹਦਾਇਤਾਂ ਜਾਰੀ ਕੀਤੀਆਂ ਗਈਆਂ, ਕਲਾਸ ਲਾਈ ਗਈ ਹੈ ਕਹਿੰਦੇ ਕਿ ਅਫਸਰਾਂ ਦੀ। ਹੁਣ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਹੁਣ ਕਲਾਸਾਂ ਲਾਈਆਂ ਦਾ ਫਾਇਦਾ ਹੈ? ਕਲਾਸਾਂ ਜੇ ਸਮੇਂ ਸਿਰ ਲਾਈਆਂ ਹੁੰਦੀਆਂ, ਜਾਂ ਮੈਨੂੰ ਤਾਂ ਲੱਗਦਾ ਕਿ ਇਹਨਾਂ ਨੇ ਗਾਂਹ ਕੀ ਕਲਾਸਾਂ ਲਾਉਣੀਆਂ, ਇਹਨਾਂ ਦੀਆਂ ਆਪਦੀਆਂ ਕਲਾਸਾਂ ਜਿਹੜੀਆਂ ਲੱਗਣੀਆਂ ਚਾਹੀਦੀਆਂ, ਫੇਰ ਕੰਮ ਸੂਤ ਆਊਗਾ ਜੀ।
ਸਿੱਧੂ ਸਾਹਿਬ, ਤੁਸੀਂ ਆਪਣੇ ਪ੍ਰਸ਼ਨ ਦੇ ਵਿੱਚ ਇੱਕ ਗੱਲ ਬੋਲੀ ਕਿ ਸੀਰੀਅਸ ਨਹੀਂ ਲੈ ਰਹੇ, ਸੀਰੀਅਸ ਨਹੀਂ ਲਿਆ। ਸਿੱਧੂ ਸਾਹਿਬ, ਜੇਕਰ ਪੰਜਾਬ ਸਰਕਾਰ ਨੇ NGT ਦੇ ਆਦੇਸ਼ਾਂ ਨੂੰ ਸੀਰੀਅਸ ਲਿਆ ਹੁੰਦਾ ਤੇ ਸ਼ਾਇਦ ਫਿਰ 1026 ਕਰੋੜ ਦਾ ਜਿਹੜਾ ਜੁਰਮਾਨਾ ਪਿਆ ਉਹ ਨਾ ਪਿਆ ਹੁੰਦਾ। ਅੱਜ ਤੋਂ 2 ਸਾਲ ਪਹਿਲਾਂ ਪੰਜਾਬ ਦੇ ਵਿੱਚ ਜਿਹੜੀ ਕੂੜੇ ਦੀ ਸਥਿਤੀ ਸੀ 66 ਲੱਖ ਟਨ ਸੀ, ਤੇ 2 ਸਾਲਾਂ ਦੇ ਵਿੱਚ ਉਹ ਸਿਰਫ ਤੇ ਸਿਰਫ ਘੱਟ ਕੇ 53 ਲੱਖ ਟਨ, ਮਾਫ਼ ਕਰਨਾ, 54 ਲੱਖ ਟਨ ਤੇ ਪਹੁੰਚੀ ਹੈ, ਜਿਸ ਨੂੰ ਲੈ ਕੇ NGT ਨੇ ਸਖਤ ਇਤਰਾਜ਼ ਪ੍ਰਗਟ ਕੀਤਾ। ਤਾਂ ਉਹਨਾਂ ਨੇ ਪੰਜਾਬ ਦੇ ਮੁੱਖ ਸਕੱਤਰ ਤੇ ਪ੍ਰਿੰਸੀਪਲ ਸੈਕਟਰੀ ਜਿਹੜੇ ਨੇ ਸਥਾਨਕ ਵਿਭਾਗਾਂ ਦੇ, ਉਹਨਾਂ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਜਿਸ ਤਰੀਕੇ ਨਾਲ ਸਾਡੇ ਹੁਕਮਾਂ ਦੀ ਉਲੰਘਣਾ ਕੀਤੀ ਹੈ ਤੇ ਜਿਸ ਤਰੀਕੇ ਨਾਲ ਤੁਹਾਡੇ ਇਸ ਸਾਰੇ ਮਸਲੇ ਦੀ ਰਫ਼ਤਾਰ ਜਿਹੜੀ ਏਡੀ ਹੌਲੀ ਆ, ਜੇਕਰ ਇਸੇ ਰਫ਼ਤਾਰ ਰਹੀ ਤਾਂ ਲੱਗਦਾ ਕਿ ਅਗਲੇ 10 ਸਾਲਾਂ ਦੇ ਵਿੱਚ ਜਾ ਕੇ ਫਿਰ ਤੁਸੀਂ ਇਸ ਕੂੜੇ ਨੂੰ ਖਤਮ ਕਰੋਗੇ। ਇਹ ਟਿੱਪਣੀ ਆ ਕੱਲ੍ਹ ਦੀ NGT ਵਿਭਾਗ ਵੱਲੋਂ ਕਿ ਬੀਤਿਆਂ 2 ਸਾਲਾਂ 'ਚ ਕੰਮ ਦੀ ਰਫ਼ਤਾਰ ਜਿਹੜੀ ਜੂੰ ਦੀ ਚਾਲ ਤੇ ਚੱਲੀ ਆ, ਤੇ ਜਿਸ ਕਰਕੇ ਇਹ ਤੁਹਾਨੂੰ ਜੁਰਮਾਨਾ ਕੀਤਾ ਜਾ ਰਿਹਾ, ਤੇ ਕਿਉਂ ਨਾ ਤੁਹਾਡੇ ਖਿਲਾਫ ਇੱਕ ਐਕਟ ਉਹਨਾਂ ਨੇ ਕਿਹਾ ਸੀ ਉਹਦੇ ਐਕਟ ਦੇ ਆਧਾਰ ਤੇ ਤੁਹਾਡੇ ਖਿਲਾਫ ਕੇਸ ਦਰਜ ਕੀਤਾ ਜਾਵੇ।
ਤਾਂ ਇਸ ਤੋਂ ਮਗਰੋਂ ਜਿਹੜੇ ਨੇ ਪਤਾ ਲੱਗਾ ਕਿ ਫਿਰ ਚੀਫ ਸੈਕਟਰੀ ਸਾਹਿਬ ਨੂੰ ਵੀ ਹੱਥਾਂ ਪੈਰਾਂ ਦੀ ਪਈ ਕਿ ਇੰਨੀ ਵੱਡੀ ਰਕਮ ਜਿਹੜੀ ਉਹ ਉਤਾਰਨੀ ਕਿਵੇਂ ਹੈ। ਕੱਲ੍ਹ ਉਹਨਾਂ ਵੱਲੋਂ ਨਗਰ ਨਿਗਮ ਦੇ ਕਮਿਸ਼ਨਰਾਂ ਨਾਲ ਵੀ ਗੱਲਬਾਤ ਕੀਤੀ ਗਈ ਕਿ ਹਾਂ ਵੀ ਜਲਦੀ ਤੋਂ ਜਲਦੀ ਇਹ ਜਿਹੜਾ ਕੰਮ ਧੰਦਾ ਇਸ ਨੂੰ ਖਤਮ ਕਰੋ, ਤਾਂ ਪਰ ਜੁਰਮਾਨਾ ਤਾਂ ਸਿੱਧੂ ਸਾਹਿਬ ਜਿਹੜਾ ਉਹ ਪੈ ਚੁੱਕਾ। ਹੁਣ ਜਿਸ ਤਰੀਕੇ ਨਾਲ NGT ਨੇ ਇਸ ਗੱਲ ਤੇ ਇਤਰਾਜ਼ ਪ੍ਰਗਟ ਕੀਤਾ ਕਿ ਕੰਮ ਦੀ ਰਫ਼ਤਾਰ ਬੜੀ ਹੋ ਗਈ ਹੈ। ਸਿੱਧੂ ਸਾਹਿਬ, ਵਾਕਈ ਪੰਜਾਬ ਦੇ ਵਿੱਚ ਤੁਸੀਂ ਇਹ ਲਈ NGT ਦਾ ਤਾਂ ਮੁੱਦਾ ਸਾਹਮਣੇ ਆ ਗਿਆ, ਹੋਰ ਕਈ ਅਜਿਹੇ ਕਈ ਮਸਲੇ ਨੇ ਜਿੱਥੇ ਸਿਰਫ ਸਰਕਾਰ ਦੇ ਬਿਆਨ ਆਉਂਦੇ ਆ, ਸਰਕਾਰ ਉਹਨਾਂ ਤੇ ਕਾਰਵਾਈ ਨਹੀਂ ਜੇ ਕਰਦੀ, ਸਰਕਾਰ ਦੀ ਜਿਹੜੀਆਂ ਗਤੀਵਿਧੀਆਂ ਨੇ ਉੱਥੇ ਜ਼ੀਰੋ ਦੇ ਸਮਾਨ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਹੁਣ ਜੇਕਰ ਮੰਤਰੀ ਸਾਹਿਬ ਇੱਕ ਪਾਸੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਉਹ ਪੱਕੇ ਦੀ ਪਤਾ ਨਹੀਂ ਕਿਹੜੇ ਵੇਲੇ ਐਕਸ਼ਨ ਹੋ ਜਾਣਾ, ਸਿੱਧੂ ਸਾਹਿਬ ਉਹਨਾਂ ਦੇ ਤਾਂ ਚਲੋ ਐਕਸ਼ਨ ਹੋਵੇ ਜਾਂ ਨਾ ਹੋਵੇ, ਪਰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦਾ ਇਸ ਵੇਲੇ ਹਰ ਪਾਸਿਓਂ ਜਿਹੜੀ ਅਸੀਂ ਕਹਿ ਦਿੰਦੇ ਹਾਂ ਕਿ ਥੂ ਥੂ ਜਿਹੜੀ ਹੋ ਰਹੀ ਆ, ਸਿੱਧੂ ਸਾਹਿਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਸੋਚ ਲੈਣਾ ਚਾਹੀਦਾ ਕਿ ਭਈ ਅਜਿਹੀਆਂ ਸਥਿਤੀਆਂ ਜਿਹੜੀਆਂ ਨਾ ਹੁਣ ਹਰ ਪੱਖ ਤੋਂ ਕਿ ਸਰਕਾਰ ਜਿਹੜੀ ਘਿਰਦੀ ਹੋਵੇ। ਇੱਥੇ ਤਾਂ ਕਈ ਵਾਰੀ ਇਹ ਵੀ ਕਹਿ ਦਿੰਦੇ ਕਿ ਮੁੱਖ ਮੰਤਰੀ ਸਾਹਿਬ ਦਾ ਅੜੀਅਲ ਰਵੱਈਆ ਜਿਹੜਾ ਉਹ ਸਾਹਮਣੇ ਆ ਜਾਂਦਾ ਕਿ ਕੇਂਦਰ ਦੀ ਜਿਹੜੀ ਕੋਈ ਗੱਲ ਕਹਿੰਦੇ ਨੇ ਹਮ ਨਹੀਂ ਮਾਨੂ ਹਮ ਨਹੀਂ ਕਰੇਂਗੇ, ਕਿਉਂਕਿ ਕੇਂਦਰ ਆਪਣਾ ਪ੍ਰਚਾਰ ਕਰ ਰਿਹਾ। ਪਰ ਜਦੋਂ ਇੱਥੇ ਕੂੜੇ ਦੀ ਗੱਲ ਹੈਗੀ ਹੈ, ਲੋਕਾਂ ਨੂੰ ਸਾਫ਼ ਪੀਣ ਵਾਲੇ ਪਾਣੀ ਦੀ ਗੱਲ ਹੈਗੀ ਹੈ, ਤੇ ਘੱਟ ਤੋਂ ਘੱਟ ਮਾਨਵਤਾ ਦੇ ਪੱਧਰ ਤੇ, ਅਖਲਾਕ ਦੇ ਪੱਧਰ ਤੇ ਇਹਨਾਂ ਚੀਜ਼ਾਂ ਨਾਲ ਜਿਹੜਾ ਸਮਝੌਤਾ ਸਿੱਧੂ ਸਾਹਿਬ ਉਹ ਨਹੀਂ ਕਰਨਾ ਚਾਹੀਦਾ। ਇੱਥੇ ਹਰ ਤਰੀਕੇ ਦੇ ਨਾਲ ਜਿਹੜੀ ਗੱਲਬਾਤ ਆ ਸਿੱਧੂ ਸਾਹਿਬ ਪਹਿਲ ਦੇ ਆਧਾਰ ਤੇ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਪੰਜਾਬ 'ਚ ਕੂੜਾ ਵੱਧਦਾ, ਜੇ ਪਾਣੀ ਪੀਣ ਯੋਗ ਨਹੀਂ ਰਹਿੰਦਾ, ਤਾਂ ਫਿਰ ਸਿੱਧੂ ਸਾਹਿਬ ਉਸ ਦਾ ਨੁਕਸਾਨ ਜਿਹੜਾ ਪੰਜਾਬ ਦੇ ਲੋਕਾਂ ਨੂੰ ਆ, ਬੀਤੇ ਲੰਮੇ ਸਮੇਂ ਤੋਂ ਵੀ ਹੋ ਰਿਹਾ ਤੇ ਹੁਣ ਵੀ ਹੋ ਰਿਹਾ। ਤਾਂ ਫਿਰ ਬਦਲਾਅ ਦੇ ਰੂਪ ਦੇ ਵਿੱਚ ਇਸ ਆਈ ਸਰਕਾਰ ਨੇ ਇਹਨਾਂ ਲੋਕਾਂ ਵਾਸਤੇ ਕੀ ਕੀਤਾ, ਇਹ ਇੱਕ ਵੱਡਾ ਪ੍ਰਸ਼ਨ ਆਪਣੇ ਆਪ ਪੈਦਾ ਹੋ ਜਾਂਦਾ, ਜਿਸ ਦਾ ਜਵਾਬ ਜਿਹੜਾ ਸ਼ਾਇਦ Bhagwant Maan ਉਹਨਾਂ ਨੇ ਕਦੇ ਵੀ ਨਹੀਂ ਦਿੱਤਾ ਕਿ ਮੌਜੂਦਾ ਸਰਕਾਰ ਵੀ ਹੁਣ ਰਵਾਇਤੀ ਸਰਕਾਰ ਦੀਆਂ ਲੀਹਾਂ ਤੇ ਚੱਲਣ ਦੀ ਜਿਹੜੀ ਸ਼ੁਰੂ ਹੋ ਗਈ ਆ, ਲੋਕਾਂ ਵੱਲ ਸ਼ਾਇਦ ਇਸ ਦਾ ਧਿਆਨ ਜਿਹੜਾ ਸਿੱਧੂ ਸਾਹਿਬ ਨਹੀਂ ਰਿਹਾ। ਬਾਕੀ ਦੇਖੋ ਹੁਣ ਜਿਸ ਤਰੀਕੇ ਨਾਲ NGT ਨੇ ਜੁਰਮਾਨਾ ਠੋਕਿਆ ਤੇ ਜਿਸ ਤਰੀਕੇ ਨਾਲ ਹਫੜਾ ਦਫੜੀ ਮਚੀ ਹੈ ਸਰਕਾਰ ਦੇ ਵਿੱਚ, ਤੇ ਮੰਤਰੀ ਸਾਹਿਬ ਵੀ ਹਰਕਤ 'ਚ ਨੇ। ਦੇਖੋ ਅਗਲੇ ਦਿਨਾਂ 'ਚ ਕੀ ਇਹੋ ਜਿਹਾ ਨਜ਼ਰ ਆਉਂਦਾ ਕਿ ਜਿਹਦੇ ਨਾਲ NGT ਦੀ ਜਿਹੜੀ ਦ੍ਰਿਸ਼ਟੀ ਜਿਹੜੀ ਹੈ, ਕਰੂਰ ਦ੍ਰਿਸ਼ਟੀ ਜਿਹੜੀ ਹੈ, ਉਹ ਸ਼ਾਇਦ ਕਿਤੇ ਠੀਕ ਹੋ ਸਕੇ, ਪਰ ਲੱਗਦਾ ਨਹੀਂ, ਕਿਉਂਕਿ ਜਿਸ ਤਰੀਕੇ ਦੇ ਤਰਕ ਜਿਹੜੇ ਨੇ NGT ਨੇ ਦਿੱਤੇ ਨੇ, ਪੰਜਾਬ ਸਰਕਾਰ ਕੋਲ ਉਹਨਾਂ ਦਾ ਜਵਾਬ ਜਿਹੜਾ ਸਿੱਧੂ ਸਾਹਿਬ ਨਹੀਂ ਦਿੱਤਾ ਗਿਆ।
ਚਲੋ ਮਾਨਕ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।